ਰੂੰ ਕਿੱਥੇ ਜਾਂਦਾ ਆ?
रुई इधर से जाता है।
ਰੂੰ ਬਣ ਗਿਆ ਪੋਲਾ, ਪੋਲਾ ਰੂੰ ਬਣ ਗਿਆ ਪੋਲਾ।
ਲਓ ਜੀ, ਮੇਰਾ ਇੱਥੇ ਭਰਾ ਨਾ ਇੱਕ ਰਜਾਈਆਂ ਬਣਾਉਣ ਦੇ ਆ, ਰਜਾਈਆਂ। ਆ ਦੇਖੋ ਇੱਧਰ। ਸਾਹਿਬ ਜੀ, ਤੁਹਾਡੇ ਕੋਲੋਂ ਲੋਕੀ ਰਜਾਈ ਲੈਣ, ਤੁਹਾਡੇ ਤੁਹਾਡੀ ਰਜਾਈ 'ਚ ਕੀ ਖਾਸੀਅਤ ਆ? ਤੁਹਾਡੇ ਕੋਲੋਂ ਕਿਉਂ ਲੈਣ?
खासियत खासियत ये है कि हम लोग अच्छा रुई डालते हैं, अच्छा बनाते हैं।
ਅੱਛਾ, ਵਧੀਆ ਰੂੰ ਪਾਉਨੇ ਤੇ ਵਧੀਆ ਬਣਾਉਨੇ ਹੋ।
हाँ जी।
ਨੰਗੰਦੇ ਪੂਰੇ ਨੇੜੇ ਨੇੜੇ ਮਾਰਦੇ ਹੋ, ਗਲੋਂ ਗਲੋਂ ਮਤ ਨਹੀਂ ਲਾ ਕੇ ਹੱਥ ਫੜਾ ਦਿੰਦੇ?
हाँ जी, पूरे। नहीं नहीं नहीं।
ਜ਼ਿੰਮੇਵਾਰੀ ਪੂਰੀ ਆ? ਜੇ ਕੋਈ ਮੇਰੇ ਕਹਿਣ ਤੇ ਲੈ ਕੇ ਜਾਊਗਾ, ਉਹਨੂੰ ਲਾਮਾ ਤਾਂ ਨਹੀਂ ਆਊਗਾ?
हाँ, पूरी है। हाँ, ना ना, कोई नहीं आलम आएगा।
ਅੱਛਾ, ਤੇ ਇੱਧਰ ਆਓ, ਮੈਨੂੰ ਦੱਸੋ ਮਾੜਾ ਜਿਹਾ ਰਜਾਈ ਦੀ ਕੀ ਵੈਲਿਊ ਹੁੰਦੀ ਆ, ਕਿੰਨੇ ਦੀ ਆ, ਜਾਂ ਇਹ ਲੋਕਾਂ ਦੀਆਂ ਪਈਆਂ ਜਿਹੜੀਆਂ ਨੰਗੋ- ਭਰਨ ਵਾਸਤੇ ਦੇ ਗਏ ਆ?
ये ये लोगों का है। ये हाँ, ये अपनी है, सब बेचने वाली है।
ਅੱਛਾ, ਇਹ ਲੋਕਾਂ ਦੀਆਂ ਆ। ਮੈਨੂੰ ਦੱਸੋ ਇਹ। ਅੱਛਾ, ਇਹ ਵੇਚਣ ਵਾਲੀ ਆ। ਆ ਚੈੱਕ ਕਰੋ ਜੀ ਮੇਰੇ ਭਰਾ, ਇਹ ਰਜਾਈ ਕਿੰਨੇ ਦੀ ਸਭ?
ये नौ सौ की है।
ਨੌਂ ਸੌ ਰੁਪਏ ਦੀ। ਇਹ ਡਬਲ ਆ ਕਿ ਸਿੰਗਲ ਆ?
हाँ जी, ये सिंगल है।
ਸਿੰਗਲ ਰਜਾਈ ਆ।
हाँ जी।
ਤੇ ਜਿਹੜਾ ਇਹਦੇ ਅੰਦਰ ਰੂੰ ਪਾਇਆ, ਇਹ ਤਾਂ ਨਹੀਂ ਕਿ ਸਾਈਡ ਸਾਈਡ ਤੇ ਕੋਈ ਪੜ ਕੇ ਦੇਖੇ ਤੇ ਵਧੀਆ ਪਾਇਆ ਤੇ ਅੰਦਰ ਓਕੇ ਰਿਪੋਰਟ ਕੰਮ ਹੋਊਗਾ ਨਾ?
नहीं नहीं, जहाँ से मर्जी फाड़ के देख ले, एकदम जिम्मेवारी मेरी है।
ਚੱਲ ਜੂਗੀ ਪੰਜ ਸਾਲ?
हाँ,
ਓਕੇ। ਆ ਕਿੰਨੀ ਦੱਸਿਆ ਦੁਬਾਰੇ ਦੱਸਿਓ, ਸੌਰੀ।
ये नौ सौ।
ਨੌਂ ਸੌ ਰੁਪਏ ਦੀ ਆ।
हाँ जी।
ਨੌਂ ਸੌ ਰੁਪਏ ਦੀ ਆ ਜੀ।
हाँ
ਦੋ ਰਜਾਈਆਂ ਮੇਰਾ ਭਰਾ ਨੂੰ ਅਸੀਂ ਦੇ ਦਾਂਗੇ ਸਤਾਰਾਂ ਸੌ ਦੇ ਦੋਗੇ?
हाँ, दे देंगे।
ਸਤਾਰਾਂ ਸੌ ਦੀਆਂ ਖਤਮ ਕਰੋ ਮੇਰੇ ਭਰਾ।
सोलह सौ के भी दे देंगे, सोलह सौ के दे देंगे।
ਹਾਂਜੀ, ਸੋਲਾਂ ਸੌ ਦੀ। ਚਲੋ ਜੀ, ਹੋਰ ਮੇਰੇ ਭਰਾ ਦਾ ਮਨ ਮੇਰੇ ਪੈ ਗਈ। ਤੇ ਆਹ ਰਜਾਈ ਦੀ ਕੀ ਖਾਸੀਅਤ ਆ, ਇਹ ਕਿਉਂ ਮਹਿੰਗੀ ਆ?
ये है कि ये दस बाई दस का है।
ਮਤਲਬ ਡਬਲ ਆ ਇਹ?
हाँ, दस बाई दस का है। एक तो ये डबल होती है, इसे ये डबल है, ये इसको।
ਮਤਲਬ ਡਬਲ। ਹਾਂ, ਅੱਛਾ, ਵੀ ਸਾਈਡਾਂ ਤੇ ਡਿੱਗਦੀ ਹੁੰਦੀ ਜਿਹੜੀ ਹਨਾ।
हाँ, ये दस बाई दस का है।
ਅੱਛਾ, ਆਹ ਡਬਲ ਆ। ਇਹ ਕਿੰਨੇ ਦੀ ਆ?
हाँ, ये भी, ये आपको बताए थे, ये आपको बताए थे हजार रुपये की है।
ਹਜ਼ਾਰ ਰੁਪਏ ਦੀ ਆ। ਨੌਂ ਸੌ ਰੁਪਏ ਦੇ ਦੋਗੇ?
हाँ
ਨੌਂ ਸੌ ਦੇਤੀ। ਦੋ ਦੇ ਦੋਗੇ? ਸਤਾਰਾਂ ਸੌ ਦੀਆਂ ਦੇ ਦੋਗੇ?
हाँ, दे देंगे।
ਦੋ ਸਤਾਰਾਂ ਸੌ ਦੀਆਂ ਦੇਤੀਆਂ ਮੇਰੇ ਭਰਾ। ਠੀਕ ਆ ਜੀ। ਤੇ ਮੈਨੂੰ ਦੱਸੋ ਰੂੰ ਕਿਹੜਾ ਯੂਜ਼ ਕਰਦੇ ਤੁਸੀਂ? ਆਹ ਕੀ ਚੀਜ਼ ਆ?
ये ये फाइबर है, रे, रिलायंस वाले है।
ਤੁਸੀਂ ਇਹ ਯੂਜ਼ ਕਰਦੇ ਹੋ? ਯੂਜ਼ ਕਰਦੇ ਹੋ ਤੁਸੀਂ ਇਹ ਇਹਨਾਂ?
हाँ जी, इसी के इसी के सब बनाए हैं।
ਓਕੇ। ਤੇ ਆਹ ਜਿਹੜਾ ਰੂੰ ਆ, ਤੁਸੀਂ ਜਦੋਂ, ਅੱਛਾ, ਜਦੋਂ ਉਹਦੇ ਵਿੱਚੋਂ ਕੱਢਦੇ ਆ, ਇਹ ਹੋ ਜਾਂਦਾ ਪੂਰਾ ਹਨਾ, ਫਲਾਵਟ ਚ ਆ ਜਾਂਦਾ ਨਾ?
ये कपास की है। हाँ, एकदम फूल के पूरा हो जाती है।
ਅੱਛਾ, ਮੈਨੂੰ ਦਿਖਾਓਗੇ ਮਸ਼ੀਨ ਮਾੜੀ ਜੀ ਆਪਣੀ? ਆਇਓ ਮੇਰੇ ਭਰਾ, ਆਇਓ, ਤੁਹਾਨੂੰ ਮਸ਼ੀਨ ਦਿਖਾਉਣੇ ਅੱਜ ਅਸੀਂ ਵੀ ਕਿੱਦਾਂ ਚੱਲਦੀ ਆ।
हाँ, देख लीजिए।
ਕਈ ਮੇਰੇ ਭਰਾਵਾਂ ਨੇ ਤਾਂ ਦੇਖੀ ਨਹੀਂ ਹੋਣੀ। ਮੈਨੂੰ ਤੁਸੀਂ ਇਹ ਚ ਮਾੜਾ ਜਿਹਾ ਰੂੰ ਕੱਢ ਕੇ ਦਿਖਾ ਸਕਦੇ ਹੋ?
तो ये अब चालू करना पड़ेगा।
ਚਾਲੂ ਕਰ ਲਓ, ਮੈਂ ਇੱਕ ਮਿੰਟ ਮਾੜਾ ਜਿਹਾ, ਕੁਛ ਨਹੀਂ ਹੁੰਦਾ। ਲਓ ਜੀ ਆਪਾਂ, ਅੱਛਾ, ਇਹ ਰੂੰ ਜਾਂਦਾ ਇਹਦੇ ਵਿੱਚ ਨਾ? ਨਹੀਂ ਨਹੀਂ, ਰੂੰ ਕਿੱਥੇ ਜਾਂਦਾ ਆ?
हाँ, रुई इधर से जाता है।
ਹੁਣੇ ਪਤਾ ਲੱਗ ਜੂ ਕਿੱਧਰ ਜਾਂਦਾ। ਇਹ ਮੈਂ ਵੀ ਸਟਾਰਟ ਕਰ ਲੈਣਾ, ਤੁਹਾਨੂੰ ਪਤਾ ਸੱਚੀ ਬੜਾ ਸਲੋ ਹੈ ਰੇਸ ਆ ਯਾਰ, ਇਹ ਤਾਂ ਬੜਾ ਵਧੀਆ ਆ।
<laughs>
ਲਿਆ ਮੈਨੂੰ ਦਿਓ। ਅੱਛਾ, ਇਦਾਂ ਕਿੱਦਾਂ ਚੱਲ ਗਿਆ ਐ ਤੋੜ ਤੋੜ।
आप रखिए, आप ही खींच लेगा,
ਅੱਛਾ, ਹੁਣ ਇਹ ਜਾਊਗਾ ਕਿੱਧਰ? ਅੱਛਾ, ਲਓ ਜੀ, ਇਹ ਤਾਂ ਐਂ ਬਣ ਗਿਆ ਹਨਾ ਫੁੱਲ।
एकदम फूल जैसे बन जाती है।
ਅੱਛਾ, ਹੁਣੇ ਦੇਖਦੇ ਆ ਜੀ।
ਤੇ ਕਿੰਨੇ ਕਿਲੋ ਦੀ ਭਰਾਈ, ਜਿੱਦਾਂ ਕੋਈ ਤੁਹਾਡੇ ਕੋਲ ਲੈ ਕੇ ਆਉਂਦਾ, ਕਿਲੋ ਦੇ ਹਿਸਾਬ ਨਾਲ ਭਰਾਈ ਲੈਂਦੇ ਤੁਸੀਂ?
रजाई के हिसाब से लेते हैं। एक रजाई का दो सौ रुपया सिंगल का, डबल का साढ़े तीन सौ।
ਸਿੰਗਲ ਰਜਾਈ ਦਾ ਦੋ ਸੌ ਰੁਪਿਆ।
हाँ।
ਕਸਟਮਰ ਲੈ ਕੇ ਆਉਂਦਾ ਆ, ਉਹਨੂੰ ਤੁਸੀਂ ਭਰ ਕੇ ਦੇ ਦਿੰਦੇ ਹੋ, ਨਗੰਦੇ ਨੁੰਦੇ ਮਾਰ ਕੇ ਸਾਰਾ ਕੰਮ ਕਰਕੇ, ਹਨਾ?
हाँ हाँ।
ਠੀਕ ਆ ਜੀ। ਆਹ ਦੇਖੋ ਜੀ, ਮੇਰੇ ਭਰਾਵਾਂ ਨੂੰ ਦਿਖਾਉਣਾ ਮੈਂ। ਆਹ ਦੇਖੋ ਜੀ, ਇਹ ਰੂੰ ਬਣ ਗਿਆ ਪੋਲਾ, ਪੋਲਾ ਰੂੰ ਬਣ ਗਿਆ ਪੋਲਾ। ਠੀਕ ਆ ਜੀ ਮਹਾਰਾਜ। ਅੱਛਾ, ਇਹ ਤੁਹਾਡਾ ਅੱਡਾ ਆ, ਹਨਾ?
हाँ जी।
ਤੇ ਭਾਜੀ, ਆਪਣਾ ਪਿੰਡ ਕਿਹੜਾ ਆ?
पिंडे रहमानपुर।
ਰਹਿਮਾਨਪੁਰ ਪਿੰਡ ਆ ਤੁਹਾਡਾ, ਹਨਾ?
हाँ जी।
ਇੱਕ ਤੁਹਾਨੂੰ ਕੰਮ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ?
ये तो काम करते हुए हमारे को बत्तीस साल हो गया।
ਇਸੇ ਇੱਥੇ ਜਲੰਧਰ ਹੀ?
हाँ जी।
ਅੱਛਾ, ਮਤਲਬ ਸਾਰੀ ਉਮਰ ਹੀ ਟੱਪ ਗਈ ਫਿਰ।
<laughs> ग्यारह साल की उम्र से हूँ यहीं पर।
ਤੁਸੀਂ ਅੱਛਾ, ਤੁਸੀਂ ਇਕੱਲੇ ਹੀ ਹੋ ਇੱਥੇ ਜਾਂ ਤੁਹਾਡੇ ਨਾਲ ਹੋਰ ਵੀ ਕੋਈ ਹੁੰਦਾ?
हाँ। नहीं, बच्चे परिवार सब है।
ਪਰਿਵਾਰ ਸਾਰਾ ਆ?
हाँ।
ਇਹ ਨਾਲ ਕਰਦੇ ਕੌਣ ਆ?
ये मेरी घरवाली है।
ਅੱਛਾ, ਉਹ ਕਿਆ ਹੀ ਬਾਤਾਂ ਨੇ, ਉਹ Very good.
हाँ।
ਇੱਧਰ ਚੈੱਕ ਕਰੋ। ਅੱਛਾ, ਨਗੰਦੇ ਸਾਹਿਬ ਜੀ ਕਾਫੀ ਲਾਗੇ ਲਾਗੇ ਮਾਰਨ ਦਏ ਹੋ ਨਾ ਨਗੰਦੇ, ਮੈਂ ਕਿਹਾ ਕਾਫੀ ਲਾਗੇ ਲਾਗੇ ਮਾਰਦੇ ਪਏ ਹੋ।
<laughs>
ਅੱਛਾ, ਇਹ ਕਿਸੇ ਦੀ ਆਈ ਆ? ਓਕੇ, ਇਹ ਆ ਜੀ ਮਿਹਨਤ, ਇਹਨਾਂ ਦੀ ਮਿਹਨਤ ਨੂੰ ਸਲੂਟ ਆ। ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਵਾਂ ਇਹਨਾਂ ਦੀ। ਮਾਰਨਿੰਗ ਤੁਸੀਂ ਕਿੰਨੇ ਵਜੇ ਆ ਜਾਂਦੇ ਅੱਡੇ ਤੇ? ਸਵੇਰੇ ਤੁਸੀਂ ਕਿੰਨੇ ਵਜੇ ਆਏ ਨੇ ਅੱਡੇ ਤੇ? ਕਿੰਨੇ? ਸੱਤ ਵਜੇ ਅੱਡੇ ਤੇ ਤੁਹਾਨੂੰ ਇਹ ਸਵੇਰੇ ਮਿਲਣਗੇ। ਇਹ ਆ ਆਪਣੇ ਪੁਰਾਣੇ ਬਜ਼ੁਰਗਾਂ ਦੀ ਮਿਹਨਤ, ਇਹਨਾਂ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਆ। ਤੇ ਨਾਲ ਨਾਲ ਦੇਖੋ, ਬਹੁਤ ਕੁਝ ਕਰਦਾ ਬੰਦਾ ਘਰ ਵਾਸਤੇ। ਨਾਲ ਇਹਨਾਂ ਨੇ ਬੱਕਰੀਆਂ ਵੀ ਰੱਖੀਆਂ, ਉਹ ਬੱਕਰੀਆਂ ਵੀ ਆਪਣੀਆਂ ਨਾ? Very good. ਨਹੀਂ ਤਾਂ ਇਹਨਾਂ ਨੂੰ ਕੀ ਲੋੜ ਆ, ਹੱਥ ਪੱਲਾ ਬੰਦਾ ਮਾਰਦਾ ਆਪਣੀ ਫੈਮਿਲੀ ਵਾਸਤੇ, ਹਨਾ? ਤੇ ਸਾਹਿਬ ਜੀ, ਠੀਕ ਆ ਫਿਰ?
हाँ जी, ठीक है, मेहरबानी।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
<laughs> हाँ।
ਰੱਬ ਕਰੇ ਤੁਹਾਡਾ ਕੰਮ ਜਿਹੜਾ ਹੋਰ ਚੱਲੇ, ਇਹਨੂੰ ਰੱਬ ਤਰੱਕੀ ਦੇਵੇ।
चलो ठीक है। हाँ जी।
ਤੁਸੀਂ ਮਿਹਨਤੀ ਬੰਦੇ ਹੋ, ਇਦਾਂ ਦੇ ਬੰਦੇ ਹੁਣ ਘਟਦੇ ਜਾਂਦੇ ਆ।
हाँ जी। हाँ जी।
ਮੈਨੂੰ ਲੱਗਦਾ ਜਿੰਨੀ ਮਿਹਨਤ ਤੁਸੀਂ ਕਰਨ ਦੇ ਹੋ ਨਾ, ਇਹ ਬਸ ਤੁਸੀਂ ਹੀ ਕਰਨੀ, ਅਗਲੇ ਬੰਦਿਆਂ ਨੇ ਨਹੀਂ ਇੰਨੀ ਮਿਹਨਤ ਕਰਨੀ।
हाँ। नहीं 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 करना।
ਤੁਹਾਡੇ ਕੋਲੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਆ।
हाँ।
ਜਿੱਦਾਂ ਤੁਸੀਂ ਸਵੇਰੇ ਆ ਜਾਂਦੇ ਹੋ, ਮੈਂ ਦੇਖਦਾ, ਮੈਂ ਵੀ ਲੋਕਲ ਹੀ ਆ ਇੱਥੋਂ, ਮੈਂ ਲੰਘਦਾ ਟੱਪਦਾ ਦੇਖਦਾ, ਸੱਤ ਵਜੇ ਤੁਸੀਂ ਇੱਥੇ ਆਏ ਹੁੰਦੇ ਆ।
हाँ जी। हाँ। हम्म। हाँ जी।
ਤੇ ਅੱਜ ਕੱਲ ਦੇ ਬੱਚੇ ਦਸ ਵਜੇ ਵੀ ਦੁਕਾਨਾਂ ਤੇ ਮੇਰੇ ਮੁੰਡੇ ਟਾਈਮ ਨਾਲ ਨਹੀਂ ਆਉਂਦੇ, ਸਾਢੇ ਗਿਆਰਾਂ ਵਜੇ ਤੱਕ ਆਉਂਦੇ ਆ, ਮਚਕ ਮਚਕ ਪੈਰ ਕਰਦੇ।
<laughs> ना ना।
ਤੇ ਮੈਨੂੰ ਸੋਚਦਾ ਹੁੰਦਾ ਵੀ ਯਾਰ ਹੱਦ ਹੋ ਗਈ ਤੁਹਾਡੇ ਵਾਲੀ, ਇੰਨਾ ਸੌਖਾ ਕੰਮ ਆ, ਨਾਲੇ ਦੇਖੋ ਠਾਠ ਨਾਲ ਬਹਿਣਾ ਆ, ਕੋਈ ਔਖਾ ਨਹੀਂ।
माँ सही। हम्म, हाँ। हाँ जी। हाँ जी।
ਤੁਸੀਂ ਇੱਥੇ ਧੂਏ ਚੋਂ ਮਿੱਟੀ ਘੱਟੇ 'ਚ ਨਾ ਆ ਕੇ ਖੱਪਦੇ ਆ, ਤੇ ਮੈਨੂੰ ਲੱਗਦਾ ਇਹਦੇ ਨਾਲ ਸਿਹਤ ਤੇ ਵੀ ਫਰਕ ਪੈਂਦਾ ਹੀ ਆ, ਬਹੁਤ ਫਰਕ ਪੈਂਦਾ ਨਾ, ਕਿਉਂਕਿ ਨਿਰਾ ਮਿੱਟੀ ਮਿੱਟੀ ਉੱਡਦੀ ਉਹਦੇ ਵਿੱਚੋਂ।
हाँ। हाँ। हाँ, बहुत फर्क पड़ता है। हाँ जी। हम्म, मिट्टी धूल है।
ਤੇ ਇਦਾਂ ਦੇ ਬੰਦਿਆਂ ਨੂੰ ਮੇਰੇ ਭਰਾ ਸਪੋਰਟ ਕਰਿਆ ਕਰੋ ਜਿਹੜੇ ਮਿਹਨਤ ਕਰਦੇ ਆ, ਹਨਾ ਜੀ?
जी।
ਮਿਹਰਬਾਨੀ, ਧੰਨਵਾਦ ਤੁਹਾਡਾ ਸਰ, Thank you.
धन्यवाद।